ਮਿਸਾਲ ਦੇ ਤੌਰ ਤੇ ਇੱਥੇ ਸਾਡੇ ਕੋਲ ਆਪਣੇ ਦਫ਼ਤਰ 'ਚ ਹੀ ਆਏ ਆ ਬੰਦੇ, ਕਪੂਰਥਲਾ ਜ਼ਿਲ੍ਹੇ ਦਾ ਸਰਪੰਚ ਹੈ ਪਦਾਸ ਪਿੰਡ ਦੇ, ਤੇ ਉਹਨਾਂ ਨੇ ਕੀ ਕੀਤਾ ਕਿ ਜੀ ਪਿਛਲੇ ਵਾਰ ਵੀ ਉਹ ਸਰਪੰਚ ਸੀਗੇ, ਐਨ ਆਰ ਆਈ ਹੈ, ਸਾਰੇ ਬੱਚੇ ਬਾਹਰ ਐਡਜਸਟ ਨੇ, ਪਿੰਡ ਦਾ ਅੱਧਾ ਪਿੰਡ ਬਾਹਰ ਹੈ, ਮਤਲਬ ਹੈ। ਆਪਣੇ ਪੈਸੇ ਇਕੱਠੇ ਕਰਕੇ ਤਿੰਨ ਕਰੋੜ ਦਾ ਸੀਵਰੇਜ ਪਾਇਆ, ਆਪਣਾ ਸਾਰਾ ਕੁਝ ਹੈ, ਕੋਈ ਸਰਕਾਰ ਦਾ ਧੇਲਾ ਨਹੀਂ ਹੈ। ਮਤਲਬ ਪਿਛਲੇ ਪੰਜ ਉਹ- ਉਹਨਾਂ ਪੰਜ ਸਾਲਾਂ 'ਚ ਸਾਰੇ ਬੰਦੇ ਐਤਕੀ ਵੀ ਉਹ ਚੁਣੇ ਗਏ, ਨੌ ਪੰਚ ਨੌ ਪੰਚ ਨੇ ਤੇ ਇੱਕ ਸਰਪੰਚ ਹੈ ਦਸਵਾਂ। ਉਹਦੇ ਚੋਂ ਪੰਜ ਇੱਕ ਪਾਸੇ ਨੇ ਤੇ ਚਾਰ ਪੰਚ ਤੇ ਸਰਪੰਚ ਇੱਕ ਪਾਸੇ। ਤੇ ਪਹਿਲੀ ਗੱਲ ਤਾਂ ਕਹਿੰਦੇ ਜੀ ਸਰਪੰਚ ਕਹਿੰਦਾ ਵੀ ਜਦੋਂ ਕਿਹਾ ਵੀ ਆਪਣਾ ਗ੍ਰਾਮ ਸਭਾ ਸੱਦਣੀ ਹੈ, ਬੀਡੀਪੀਓ ਕੋਲ ਗਿਆ, ਉਹ ਕਹਿੰਦਾ ਤੂੰ ਤਾਂ ਸੱਦ ਹੀ ਨਹੀਂ ਸਕਦਾ। ਹਾਲਾਂਕਿ ਇਹ ਵੀ ਇੱਕ ਗੱਲ ਹੈ, ਮੈਂ ਉਹਨਾਂ ਨੂੰ ਵੀ ਕਿਹਾ, ਸਰਪੰਚਾਂ ਨੂੰ ਵੀ ਬਹੁਤ ਸਾਰੀਆਂ ਚੀਜ਼ਾਂ ਪਤਾ ਨਹੀਂ, ਤੁਸੀਂ ਦੱਸਣ ਜਾਣ ਕਿਉਂ ਜਾਣਾ ਬੀਡੀਪੀਓ? ਇਹ ਤੁਹਾਡਾ ਹੱਕ ਹੈ ਭਾਈ ਸਾਹਿਬ, ਗ੍ਰਾਮ ਸਭਾ ਸੱਦੋ, ਉਹਨੂੰ ਸੂਚਿਤ ਕਰਨਾ, ਨਾ ਕਿ ਉਹ ਤੋਂ ਹੁਕਮ ਲੈਣ ਜਾਣਾ ਕਾਨੂੰਨੀ ਤੌਰ ਤੇ। ਇੱਕ ਤਾਂ ਸਰਪੰਚਾਂ ਨੂੰ ਵੀ ਇਹ ਗੱਲ ਸਿੱਖਣੀ ਪਊਗੀ, ਜਿਹੜਾ ਹੱਕ ਹੈ ਉਹ ਆਪ ਵਰਤੋਂ ਕਰਨੀ ਸਿੱਖੋ ਤੇ ਉੱਥੇ ਜਾ ਕੇ ਸੂਚਨਾ ਦਿਓ ਵੀ ਆਹ ਕਰਮਚਾਰੀਆਂ ਨੂੰ ਉੱਥੇ ਪਹੁੰਚਣਾ ਜ਼ਰੂਰੀ ਬਣਾਇਆ ਜਾਏ। ਚਲੋ ਫਿਰ ਵੀ ਜੇ ਪ- ਚਲਾ ਵੀ ਗਿਆ ਤਾਂ ਬੀਡੀਪੀਓ ਤਾਂ ਮੋਟੀ ਤਨਖਾਹ ਲੈਂਦਾ, ਕਲਾਸ ਵਨ ਅਫਸਰ ਹੈ, ਤੇ ਉਹਨੂੰ ਤਾਂ ਘੱਟੋ ਘੱਟ ਜਾਇਜ਼ ਦੱਸਣਾ ਚਾਹੀਦਾ ਨਾ ਵੀ ਸਰਪੰਚ ਸਾਹਿਬ ਤੁਹਾਡਾ ਹੱਕ ਹੈ, ਪਰ ਗ੍ਰਾਮ ਸਭਾ ਤਾਂ ਕੋਈ ਗੱਲ ਨਹੀਂ ਬੁਲਾ ਲਓ। ਨਹੀਂ ਬੁਲਾਉਣ ਦਿੱਤੀ ਜੀ ਉਦੋਂ ਤੱਕ। ਦੂਜੀ ਗੱਲ ਉਹਨੇ ਕਿਹਾ ਕਿ ਫਿਰ ਪੰਜ ਪੰਚ ਜਿਹੜੇ ਨਹੀਂ ਆਉਂਦੇ, ਇੱਕ ਤੇ ਐਨਡੀਪੀਐਸ ਦਾ ਐਕਟ ਪਰਚਾ ਵੀ ਦਰਜ ਹੈ, ਦੂਜਾ ਤੇ ਤੁਸੀਂ ਘੱਟ ਆ ਰਹੇ ਹੋ ਤੇ ਉਹਨੂੰ ਸਸਪੈਂਡ ਨਹੀਂ ਕਰ ਰਹੇ, ਮਤਲਬ ਜਿਹੜਾ ਬੰਦਾ ਕੀ ਖਾਸ ਹੋਏਗਾ ਜਾਂ ਕੋਈ ਗੱਲ ਹੈ। ਤੇ ਪੰਜੇ ਬੰਦੇ ਤਿੰਨ ਮੀਟਿੰਗਾਂ ਤੇ ਲਗਾਤਾਰ ਨਹੀਂ ਆਏ। ਕਾਨੂੰਨ ਇਹ ਕਹਿੰਦਾ ਕਿ ਜਿਹੜਾ ਲਗਾਤਾਰ ਮੀਟਿੰਗਾਂ ਤੇ ਨਹੀਂ ਆਉਂਦਾ ਉਹ ਆਪੀ ਸਸਪੈਂਡ ਹੋ ਜਾਂਦਾ, ਵੀਡੀਓ ਅੱਗੇ ਭੇਜੇ। ਉਹ ਕਹਿੰਦੇ ਨੇ ਬੀਡੀਓ ਸਾਹਿਬ ਨੇ ਬਹੁਤ ਬੜੇ ਨੇ, ਵੈਸੇ ਤਾਂ ਸਾਹਿਬ ਬਹੁਤ ਬੜਾ ਇੱਕ ਸਿਸਟਮ ਹੁੰਦਾ। ਉਹ ਕਹਿੰਦਾ ਮੈਂ ਨਹੀਂ ਉੱਪਰ ਭੇਜਦਾ, ਤੂੰ ਜੋ ਕਰਨਾ ਕਰ। ਕਾਨੂੰਨ ਤੋਂ ਵੱਡਾ ਉਹ ਸਾਹਿਬ ਹੋਇਆ ਬੈਠਾ। ਤੇ ਇਹ ਕਿਹੜੇ ਪਿੰਡਾਂ ਤੋਂ ਸਰਕਾਰ ਚਲਾ ਰਹੇ ਨੇ ਜੀ? ਸਾਰੇ ਮਾਮਲਿਆਂ ਦੇ ਵਿੱਚ ਇਹ ਗੱਲ ਕਰ ਰਹੇ ਹੋਣਗੇ ਉਸੇ ਤਰੀਕੇ ਦੀ। ਤੇ ਹੁਣ ਕੀ ਕਰਤਾ, ਚੱਕ ਕੇ ਭੇਜਿਆ ਤੇ ਸਰਪੰਚ ਦੀ ਜਗ੍ਹਾ ਪ੍ਰਬੰਧਕ ਲਾਤਾ ਜੀ।
ਹੂੰ।
ਉਹਦੇ ਕੋਲ ਨੇ, ਉਹ ਕਹਿੰਦਾ ਮੈਂ ਕਾਸਟਿੰਗ ਵੋਟ ਪਾ ਸਕਦਾ, ਕਹਿੰਦਾ ਤੁਸੀਂ ਨਹੀਂ ਪਾ ਸਕਦੇ, ਔਰ ਲਿਖ ਕੇ ਵੀ ਦਿੱਤਾ ਬੀਡੀਓ ਨੇ। ਹੁਣ ਇਹ ਡਾਇਰੈਕਟਰ, ਡਿਪਟੀ ਡਾਇਰੈਕਟਰ, ਸਰਕਾਰ, ਮੰਤਰੀ ਇਹ ਕੀ ਕਰ ਰਹੇ ਨੇ? ਇਹਦਾ ਮਤਲਬ ਕੋਈ ਪਰਸਨ, ਕੋਈ ਬੰਦਾ ਜਿਹੜਾ ਬੈਠਾ ਕਾਨੂੰਨ ਤੋਂ ਵੱਡਾ ਹੋ ਗਿਆ, ਰੂਲ ਤੋਂ ਵੱਡਾ ਹੋ ਗਿਆ। ਜੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਤਾਂ ਕਾਨੂੰਨ ਤੋਂ ਵੱਡਾ ਹੀ ਹੈ। ਤੁਸੀਂ ਕਿਹੜੇ ਰੂਲ ਆਫ ਲਾਅ ਦੀ ਗੱਲ ਕਰ ਰਹੇ ਹੋ? ਜਾਂ ਤਾਂ ਲਿਖ ਕੇ ਦੇ ਦਿਓ ਸਾਰੇ ਸਰਪੰਚਾਂ ਨੂੰ ਵੀ ਲਿਖਿਆ ਹੋਇਆ ਫਰਾਡ ਹੈ, ਤੁਸੀਂ ਕਾਸਟਿੰਗ ਵੋਟ ਨਹੀਂ ਪਾ ਸਕਦੇ ਭਾਈ, ਇਹ ਅਮੈਂਡ ਕਰ ਦੇਣਾ ਅਸੈਂਬਲੀ ਦੇ ਵਿੱਚ ਜਾ ਕੇ ਕਿ ਜਿਹੜਾ ਇਹ ਹੱਕ ਹੈ ਖਤਮ ਕਰਤਾ ਅਸੀਂ ਅੱਗੇ ਤੋਂ, ਤੁਸੀਂ ਨਹੀਂ ਕਰ ਸਕਦੇ ਆਪਣਾ ਕੰਮ। ਜਾਂ ਫਿਰ ਆਰਡਰ ਕਰਨ ਚੀਫ ਮਿਨਿਸਟਰ ਦੇ ਪੱਧਰ ਤੇ ਜਾਂ ਇਹਨਾਂ ਦਾ ਕੋਈ ਵੀ ਲਾਅ ਅਫਸਰ ਹੋਏਗਾ ਜਿਹੜਾ ਮਰਜ਼ੀ ਜੋ ਵੀ, ਕਿ ਤੁਸੀਂ ਪਾ ਸਕਦੇ ਹੋ ਆਪਣੇ ਮਤੇ। ਤੇ ਬਹੁਤੇ ਥਾਵਾਂ ਤੇ ਪੰਚਾਇਤਾਂ ਕਿੰਨੇ ਫੋਨ ਆਉਂਦੇ ਨੇ, ਉਹ ਕਹਿੰਦੇ ਨੇ ਕਹਿੰਦੇ ਇੱਕ ਵਾਰ ਪਾ ਸਕਦੇ ਹੋ ਜੀ, ਵੱਧ ਵਾਰ ਨਹੀਂ। ਜਿਹੜਾ ਕੋਈ ਇਹੋ ਜਿਹਾ ਕਿਹੜਾ ਬ੍ਰਹਮ ਬ੍ਰਹਮਾਸਤਰ ਵੀ ਇੱਕੋ ਵਾਰ ਚੱਲਦਾ, ਮੁੜ ਕੇ ਚੱਲਦਾ ਨਹੀਂ।
ਮੁੜ ਕੇ ਚੱਲਦਾ ਨਹੀਂ।
ਤੁਸੀਂ ਇਹ ਲਿਖ ਕੇ ਭੇਜ ਦਿਓ, ਫਿਰ ਹੇਠਾਂ ਆਰਡਰ ਤਾਂ ਭੇਜੋ ਨਾ ਕੋਈ।
ਹੂੰ।
ਜੇ ਇੰਨੀਆਂ ਪੰਚਾਇਤਾਂ ਦਾ ਰੌਲਾ ਹੈ ਤਾਂ ਆਰਡਰ ਕਿਉਂ ਨਹੀਂ ਭੇਜਦੇ ਕਿ ਕਿੱਧਰ ਹੈ? ਔਰ ਮੈਂ ਤਾਂ ਜਿੰਨੀ ਕਿ ਮੇਰੀ ਸੂਚਨਾ, ਮੈਨੂੰ ਇਹ ਲੱਗਦਾ ਹੈ, ਕਹਿੰਦੇ ਡਾਇਰੈਕਟਰ ਸਾਹਿਬ ਦੇ ਆ ਰਹੀਆਂ ਨੇ ਇਹ ਅਪੀਲਾਂ, ਜਿਹੜਾ ਸਸਪੈਂਡ ਕਰਤਾ ਜਾਂ ਜਿਹੜਾ ਮਰਜ਼ੀ ਹੈ। ਡੀਡੀਪੀਓ ਦੀ ਤਾਂ ਔਕਾਤ ਹੈ ਨਹੀਂ, ਉਹ ਤਾਂ ਨਾਲ ਮਿਲਿਆ ਹੋਇਆ। ਤੇ ਡਾਇਰੈਕਟਰ ਵੀ ਕਹਿੰਦੇ ਤੁਸੀਂ ਹਾਈ ਕੋਰਟ ਚਲੇ ਜਾਓ, ਸਾਡੇ ਤੇ ਦਬਾਅ ਪਾਓ। ਤਾਂ ਦਬਾਅ ਕਾਹਦੇ ਲਈ ਹੈ? ਗਲਤ ਕੰਮ ਨਹੀਂ ਹੈ ਨਾ।
ਹੂੰ।
ਤੇ ਹਾਈ ਕੋਰਟ ਵੀ ਟੈਕਨੀਕਲੀ ਉਦੋਂ ਹੀ ਜਾਏਗਾ ਤੁਸੀਂ ਹਾਂ, ਜਦੋਂ ਕੋਈ ਪਾਸ ਕਰੋਗੇ ਗਲਤ ਜਾਂ ਠੀਕ, ਆਰਡਰ ਤਾਂ ਕਰੋ। ਹਾਈ ਕੋਰਟ ਕਹਿੰਦੀ ਆ ਭਾਈ ਤੁਸੀਂ ਉੱਪਰਲੀ ਅਥਾਰਟੀ ਕੋਲ ਨਹੀਂ ਗਏ।
ਹੂੰ।
ਤੁਸੀਂ ਤਿੰਨ ਸਾਲ ਜਿਹੜੀ ਪਲਾਨਿੰਗ ਤੇ ਲਾਇਆ, ਨਸ਼ਿਆਂ ਖਿਲਾਫ ਪਤਾ ਨਹੀਂ ਕਿੱਥੇ ਬੈਠ ਕੇ ਲਾਇਆ, ਇਹ ਪੰਚਾਇਤਾਂ ਨੇ ਤੇ ਵੀ ਲਾ ਲੈਂਦੇ ਮਾੜਾ ਮੋਟਾ ਕੁਛ ਵੀ ਭਾਈ ਇਹ ਵੀ ਹੈਗੀਆਂ ਨੇ ਕੰਮ ਕਰਨਾ। ਪਹਿਲਾਂ ਮੂੰਹ ਦੀ ਖਾ ਚੁੱਕੇ ਹੋ ਹਾਈ ਕੋਰਟ ਦੇ ਵਿੱਚ ਤੁਸੀਂ ਬਾਕੀ ਚੀਜ਼ਾਂ ਤੇ। ਔਰ ਮੈਂ ਪੰਚਾਂ ਸਰਪੰਚਾਂ ਲਈ ਇੱਕੋ ਇੱਕ ਮੈਨੂੰ ਇਹ ਲੱਗਦਾ ਕਿ ਇਹ ਸਰਕਾਰ ਜਿਹੜੀ ਹੈ ਜਾਂ ਇਹਨਾਂ ਸਰਕਾਰਾਂ ਦੇ ਕੋਲ ਟੈਕਨੀਕਲੀ ਤੁਹਾਡੇ ਇਕੱਲੇ ਇਕੱਲੇ ਦੇ ਲਈ ਇਹ ਕੁਝ ਨਹੀਂ ਸਮਝਦੀਆਂ, ਤੁਹਾਨੂੰ ਜਲੀਲ ਕਰਦੀਆਂ ਨੇ ਔਰ ਕਰਨਗੀਆਂ।
ਹੂੰ।
ਜਾਂ ਤਾਂ ਇਕੱਠੇ ਹੋ, ਇੱਕ ਲੱਖ ਨੁਮਾਇੰਦਾ ਤੁਸੀਂ ਚੁਣੇ ਹੋਏ ਹੋ, ਪੋਲੀਟੀਕਲ ਲੜਾਈ ਲੜੋ, ਕੋਰਟਾਂ ਦੀ ਲੜਾਈ ਵੀ ਕਿੰਨੀ ਕੁ ਲੜੋਗੇ ਇਕੱਲੇ ਇਕੱਲੇ ਜਾ ਕੇ, ਵਸੀਲੇ ਨਹੀਂ ਹੁੰਦੇ। ਤੇ ਇਕੱਠੇ ਹੋਵੋ, ਸੈਂਕੜਿਆਂ ਦੀ ਗਿਣਤੀ ਚ ਆ ਕੇ ਧਰਨਾ, ਤੁਸੀਂ ਕਹੋ ਕਿ ਭਾਈ ਸਾਹਿਬ ਆਹ ਗੱਲ ਆ, ਸਾਡੇ ਹੱਕ ਨੇ, ਸਾਡਾ ਕਾਨੂੰਨ ਹੈ, ਤੁਸੀਂ ਦਿੰਦੇ ਕਿਉਂ ਨਹੀਂ?
ਬਿਲਕੁਲ।
ਜਿੰਨਾ ਚਿਰ ਪਬਲਿਕ ਓਪੀਨੀਅਨ ਦੇ ਤੌਰ ਤੇ ਇਕੱਠੇ ਨਹੀਂ ਹੋਇਆ ਜਾਊਗਾ, ਓਨਾ ਚਿਰ ਪੰਚਾਇਤੀ ਰਾਜ, ਅਸੀਂ ਕਹਿੰਦੇ ਉਨੱਤੀ ਡਿਪਾਰਟਮੈਂਟ ਦਿਓ, ਮੁਲਾਜ਼ਮ ਦਿਓ, ਪੈਸਾ ਦਿਓ, ਫਲਾਨਾ, ਇਹ ਤਾਂ ਉਲਟਾ ਕਰ ਰਹੇ ਨੇ। ਜਿਵੇਂ ਗਵਰਨਮੈਂਟ ਆਫ ਇੰਡੀਆ ਕਹਿੰਦੇ ਫੈਡਰਲਿਜ਼ਮ ਦਿਓ, ਫੈਡਰਲਿਜ਼ਮ ਕਰੋ, ਸੈਂਟਰਲਾਈਜ਼ ਕਰੀ ਜਾਂਦੀ ਹੈ। ਇਹਨਾਂ ਦਾ ਉੱਪਰ ਬਹੁਤ ਨਹੀਂ ਪੈਂਦਾ, ਹੇਠਾਂ ਸੰਘੀ ਟੁੱਟੀ ਜਾ ਰਹੇ ਨੇ ਉਦੋਂ ਜਾ ਕੇ ਮੁੜ ਦੋ ਦੋ ਪਾਸੇ ਤੋਂ। ਇਸ ਲਈ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਵੱਡੇ ਪੱਧਰ ਤੇ ਬਣਾਓ, ਮਤੇ ਵੀ ਪਾਓ, ਲੀਗਲੀ ਵੀ ਦਰੁਸਤ ਹੋ ਤੇ ਨਾਲ ਫਾਈਟ ਕਰੋ, ਪੋਲੀਟੀਕਲ ਫਾਈਟ ਤੋਂ ਬਿਨਾਂ।
ਹੂੰ।
ਜਿਵੇਂ ਮੂੰਹ ਨੂੰ ਮਿੱਟੀ ਮਾਰ ਕੇ ਪੰਜਾਬ ਦੀ ਸਰਕਾਰ ਬਹਿ ਗਈ ਗਵਰਨਮੈਂਟ ਆਫ ਇੰਡੀਆ ਦੇ ਖਿਲਾਫ ਫਾਈਟ ਕਰਨ ਨੂੰ ਝਿਜਕ ਰਹੀ ਹੈ, ਜੇ ਤੁਸੀਂ ਝਿਜਕਦੇ ਰਹੇ ਸੰਘੀ ਤੁਹਾਡੀ ਵੀ ਕੁੱਟੀ ਜਾਣੀ ਹੈ। ਇਹ ਪਿੰਡਾਂ ਨੇ ਆਪ ਸੋਚਣਾ, ਤੁਸੀਂ ਇਹਦੇ ਤੇ ਲੜਨਾ ਹੈ, ਜਾਂ ਬਸ ਪੰਜ ਸਾਲ ਪਤਾ ਨਹੀਂ ਲੱਗੂ ਕਦ ਗੁਜ਼ਰ ਗੁਜ਼ਰ ਜਾਣਗੇ ਸਰਪੰਚਾਂ ਪੰਚਾਂ ਦੇ ਵੀ, ਤੇ ਕੋਈ ਕੰਮ ਨਹੀਂ ਹੋਣਾ ਉਸ ਬੰਦੇ ਦੇ।
ਬਿਲਕੁਲ, ਜਦੋਂ ਪਾਰਟੀਬਾਜ਼ੀ ਦੇ।